ਜੋ ਹੁਣੇ-ਹੁਣੇ ਮੇਰੇ ਕੋਲੇ ਆਈ ਹੈ ਮੈਂ ਤੁਹਾਨੂੰ ਦਿਖਾਉਣਾ ਵੀ ਚਾਹਣਾ ਇਹ ਆ ਦੇਖਿਆ ਜੀ ਕਿ ਕੋ ਇਹ ਅਰੈਸਟ ਕਰ ਲਿੱਤਾ ਗਿਆ ਭਾਈ ਅਮਰਿਤਪਾਲ ਸਿੰਘ ਦੀ ਮਾਤਾ ਜੀ ਨੂੰ ਅਰੈਸਟ ਤੋਂ ਬਾਅਦ ਵੀ ਵੇਖੋ ਤੁਸੀਂ ਜਿਹੜੀ ਮਾਤਾ ਜੀ ਨੇ ਅਪੀਲ ਪਾਈ ਹੈ ਉਹ ਵੀ ਅਪੀਲ ਹੈ ਕਿ ਸ਼ਾਂਤਮਈ ਰੱਖੋ ਇਹਨੂੰ ਆ ਦੇਖੋ ਮਾਣ ਜੀ ਬਾਈ ਬੂ ਜੀ ਕਫਨ ਸਾਹ ਬਾਈ ਕੋ ਠੀਕ ਠਾਕ ਹੈ ਨਾ ਤਾਂ ਇਹ ਤਨ ਉਸਾਰੀ ਸੰਗਤੋਂ ਬੇਨਤੀ ਹੈ ਕਿ ਇਹ ਵੱਖੇ ਚੱਲੇ ਇਹਨੂੰ ਸ਼ਾਂਤ ਰੱਖਿਆ ਹੈ ਮੇਰੇ ਕੋਲ ਕੀ ਆ ਜੇ ਕੋਈ ਕੋਈ ਉਹ ਲੜਵਾ ਜੀ ਨੇ ਕਰਨੀ ਸਾਰੀ ਸੰਗਤ ਨੂੰ ਪੀ ਜਾਵੇ ਉਹਨਾਂ ਨਿਕਲੋ ਤੇ ਅਰਦਾਸ ਕਰੋ ਵਾਹਿਗੁਰੂ ਗਾੜੀ ਵੱਟ ਦੋ ਆਦੋ ਕੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਨੂੰ 8 ਅਪ੍ਰੈਲ ਨੂੰ ਖਾਲਸਾ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਕੱਢੀ ਜਾਣੀ ਸੀ ਇਹ ਜਿਹੜੀ ਖਾਲਸਾ ਚੇਤਨਾ ਮਾਰਚ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਜਿਹੜੇ ਐਨਐਸਏ ਦੇ ਵਿੱਚ ਸਾਡੇ ਸਿੱਖ ਨੌਜਵਾਨ ਫੜ ਕੇ ਦੂਰ ਦਰਾੜ ਡਿਬਰੂਗਰ ਵਰਗੀਆਂ ਜੇਲ੍ਹਾਂ ਵਿੱਚ ਸਿੱਟੇ ਗਏ ਆ ਭਾਈ ਅਮਰਿਤਪਾਲ ਸਿੰਘ ਵਰਗੇ ਉਹਨਾਂ ਦੀ ਰਿਹਾਈ ਵਾਸਤੇ ਇਹ ਸ੍ਰੀ ਅਕਾਲ ਸਤ ਸਾਬ ਦੇ ਹੁਕਮ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਨਮਾਈ ਦੇ ਵਿੱਚ ਇਹ ਖਾਲਸਾ ਚੇਤਨਾ ਮਾਰਚ ਕੱਢਣੀ ਸੀ ਕੱਲ ਤੋਂ ਸ਼ੁਰੂ ਹੋਣੀ ਸੀ ਹੁਣੇ-ਹੁਣੇ ਖਬਰ ਆਈ ਹੈ ਕਿ ਇਸ ਮਾਰਚ ਨੂੰ ਫੇਲ ਕਰਨ ਵਾਸਤੇ ਪੰਜਾਬ ਦੀ ਐਂਟੀ ਸਿੱਖ ਸਰਕਾਰ ਮੈਂ ਕਹੂੰਗਾ ਜਿਨ੍ਹਾਂ ਦੀ ਮਾਨਸਿਕਤਾ ਐਂਟੀ ਸਿੱਖ ਹੈ ਉਹਨਾਂ ਨੇ ਲੋਕਾਂ ਦੀ ਫੜਾ ਫੜਾਈ ਲੋਕਾਂ ਨੂੰ ਅਰੈਸਟ ਕਰਨਾ ਸ਼ੁਰੂ ਕਰਤਾ ਹੈ ਤਾਂ ਕਿ ਇਹ ਜਿਹੜੀ ਸ਼ਾਂਤਮਈ ਮਾਰਚ ਹੈ ਇਹਨੂੰ ਫੇਲ ਕੀਤਾ ਜਾ ਸਕੇ 32 32 ਸਾਲ ਹੋ ਗਏ ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਸੜ ਰਿਆਂ ਨੂੰ ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ ਕੌਮ ਦੇ ਲੋਕ ਲੜਨਾ ਚਾਹੁੰਦੇ ਹੈ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਉਹਨੂੰ ਫੇਲ ਕਰਨਾ ਚਾਹੁੰਦੀ ਹੈ ਸਾਡੇ ਨੌਜਵਾਨ ਦੂਰ ਦਰਾੜ ਜਿਨ੍ਹਾਂ ਚ ਸਿੱਟੇ ਵੇ ਐ ਐਨਐਸਏ ਲਾ ਕੇ ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ ਲੜਨਾ ਚਾਹੁੰਦੀ ਹੈ ਉਹਨੂੰ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਕਰਨਾ ਚਾਹੁੰਦੀ ਹੈ ਆ ਹੁਣੇ-ਹੁਣੇ ਵੀਡੀਓਜ਼ ਆ ਰਹੀਆਂ ਮੈਨੂੰ ਵੀ ਭੇਜੀ ਭਾਈ ਅਮਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਉਸ ਮਾਰਚ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਸੀ ਉਹਨਾਂ ਨੂੰ ਵੀ ਪੁਲਿਸ ਨੇ ਅਰੈਸਟ ਕਰ ਲਿੱਤਾ ਗਿਆ ਆ ਵੀਡੀਓ ਹੁਣੇ-ਹੁਣੇ ਮੇਰੇ ਕੋਲੇ ਆਈ ਹੈ ਮੈਂ ਤੁਹਾਨੂੰ ਦਿਖਾਉਣਾ ਵੀ ਚਾਹਣਾ ਇਹ ਆ ਦੇਖਿਆ ਜੀ ਸਾਹਿਬ ਵਾਈਫੂ ਜੀ ਕੇ ਪਤੇ ਅਹੀਂ ਜਰਾ ਦਮਦਮਾ ਸਾਹਿਬ ਦਾ ਰੰਗੀ ਸਾਹਬੋਂ ਜਾ ਰਹੇ ਹਨ ਇਹਨਾਂ ਨੇ ਅਰੈਸਟ ਕੀਤਾ ਬਹੁਤ ਵਧੀਆ ਕੀ ਕੀਤੀ ਹਟੇ ਨਾਲ ਅਜੇ ਬੈਗਬੂਕ ਆਜੇ ਚੱਲਿਆ ਤੇ ਸਾਰਿਆਂ ਸੰਗਤਾਂ ਨੂੰ ਬੇਨਤੀ ਆ ਵੀ ਇੱਥੇ ਆ ਜਾਓ ਇਕੱਠਿਆ ਹੋ ਕੇ ਛੜਕਦੇ ਨਹੀਂ ਨੂੰ ਇਹਨਾਂ ਬਹੁਤ ਖਾਣੇ ਨਾਲ ਜਵਦੀ ਕੀਤੀ ਆ ਵਾਹ ਤੋਂ ਨਿਕਾ ਖਾਸਾ ਬੈਗ ਸਾਰੇ ਕੱਢ ਲੈ ਹੱਜੇ ਕੱਪੜਿਆਂ ਵਾਲੇ ਵੀ ਫੋਨ ਹੱਦੇ ਸਾਰੇ ਤੇ ਖੋਲੇ ਇੱਕ ਕੂਲ ਰੱਖਿਆ ਵਾਹ ਤੋਂ ਨਿਕਾ ਖਾਸਾ ਵਾਹ ਤੋਂ ਜੀ ਦੇਖੋ ਇਹ ਅਰੈਸਟ ਕਰ ਲਿੱਤਾ ਗਿਆ ਭਾਈ ਅਮਰਿਤਪਾਲ ਸਿੰਘ ਦੀ ਮਾਤਾ ਜੀ ਨੂੰ ਅਰੈਸਟ ਤੋਂ ਬਾਅਦ ਵੀ ਵੇਖੋ ਤੁਸੀਂ ਜਿਹੜੀ ਮਾਤਾ ਜੀ ਨੇ ਅਪੀਲ ਪਾਈ ਹੈ ਉਹ ਵੀ ਅਪੀਲ ਹੈ ਕਿ ਸ਼ਾਂਤਮਈ ਰੱਖੋ ਇਹਨੂੰ ਆ ਦੇਖੋ ਮਾਤਾ ਜੀ ਤੁਹਾਨੂੰ ਸਾਰੀ ਸੰਗਤੋਂ ਬੇਨਤੀ ਆ ਕਿ ਇਹ ਮੁੱਦਾ ਚੱਲਿਆ ਹੈ ਮੇਰਾ ਗੱਲ ਕੋਈ ਨੇ ਪਰਹ ਲੜਵਾਜੀ ਦੇ ਕਰਕੇ ਨੂੰ ਮੋਕਾ ਨਹੀਂ ਕਿਹਾ ਉਹ ਨਹੀਂ ਮੋਕਾ ਨਹੀਂ ਲੈਣਾ ਕੋਈ ਸ਼ਾਂਤਾ ਦੋਸਮਾਰ ਦੀ ਇੱਕ ਬੈਠੋ ਇੱਕ ਜਗ੍ਹਾ ਤੇ ਜਿੱਥੇ ਮੱਦੀ ਸਾਨੂੰ ਕੋਈ ਨਾਵੇਂ ਜੇ ਚ ਲੈ ਜਾਣ ਜਿੱਥੇ ਮੱਦੀ ਲੈ ਜਾਏ ਤੁਸੀਂ ਕੋਈ ਉਹ ਲੜਵਾਜੀ ਨੇ ਕਰਨੀ ਸਾਰੀ ਸੰਗਤੋਂ ਪੀ ਜਾ ਪਰ ਉਹਨਾਂ ਨਿਕਲੋ ਤੇ ਅਰਦਾਸ ਕਰੋ ਵਾਹਿਗੁਰੂ ਗਾੜੀ ਵੱਟ ਦੋ ਆਦੋ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ ਤੇ ਕੋਈ ਗੱਲ ਨਹੀਂ ਜਾਨ ਨੂੰ ਜੇ ਚ ਲੈ ਜਾਣਗੇ ਤੇ ਕੋਈ ਗੱਲ ਨਹੀਂ ਨਹੀਂ ਨਾ ਪਹੁੰਚਣ ਦਿੰਦੇ ਸਾਰੇ ਕੋਈ ਗੱਲ ਨਹੀਂ ਵਾਹਿਗੁਰੂ ਜੀ ਕਫਾਲ ਸਾਹਿਬ ਆਇਓ ਜੀ ਸੋ ਵਿਖੋ ਅरेस्ट ਕਰਨ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਦੀ ਅਪੀਲ ਹੈ ਕਿ ਸ਼ਾਂਤਮਈ ਕੋਈ ਹੁੱਲੜਬਾਜੀ ਨਹੀਂ ਕਰਨੀ ਤੇ ਇੱਕ ਸਿੱਖ ਜੇ ਇਸ ਚੇਤਨਾ ਮਾਰਚ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੱਢੀ ਜਾ ਰਹੀ ਹੈ ਉਹਦੇ ਵਿੱਚ ਸ਼ਾਮਲ ਹੋਣ ਜਾਂਦਾ ਤਾਂ ਪੰਜਾਬ ਸਰਕਾਰ ਨੂੰ ਰੋਕਦੀ ਆ ਉਹਨੂੰ ਅरेस्ट ਕਰਦੀ ਆ ਦੂਜੇ ਪਾਸੇ ਸਰਕਾਰ ਆਪ ਪੰਜਾਬ ਦਾ ਮੁੱਖ ਮੰਤਰੀ ਸਾਰੇ ਐਮ ਐਲ ਏ ਸਾਰੇ ਮੰਤਰੀ ਸਾਰੇ ਇਹਨਾਂ ਦੇ ਔਤੇਦਾਰ ਲੈ ਕੇ ਇੱਕ ਸ਼ਰਾਬ ਦੇ ਕੋਟਾਲੇ ਦੇ ਵਿੱਚ ਜਿਹੜਾ ਇਨਸਾਨ ਫੜਿਆ ਗਿਆ ਜਿਹਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਤਾਂ ਕਿ ਇਹ ਹਾਂ ਪ੍ਰਾਈਮਾ ਫੈਸਾ ਹੀ ਇਹ ਸਾਬਤ ਹੁੰਦਾ ਕਿ ਸ਼ਰਾਬ ਦੇ ਘਟਾਲੇ ਦੇ ਵਿੱਚ ਇਹ 350 ਕਰੋੜ ਰੁਪਇਆ ਆਮ ਆਦਮੀ ਪਾਰਟੀ ਨੂੰ ਗਿਆ ਜਦੋਂ ਉਹ ਇਨਸਾਨ ਫੜਿਆ ਗਿਆ ਕੋਰਟ ਦੇ ਹੁਕਮਾਂ ਅਨੁਸਾਰ ਅੱਜ ਸਾਰੇ ਉਹਦੇ ਤੇ ਭੁੱਖ ਹੜਤਾਲ ਤੇ ਬੈਠੇ ਇੱਕ ਪਾਸੇ ਤਾਂ ਸਾਡੇ ਸਿੰਘ ਜਿਨ੍ਹਾਂ ਨੇ ਕੌਮੀ ਫਰਜ਼ ਨੂੰ ਪਾਉਂਦਿਆਂ ਜਿਨ੍ਹਾਂ ਨੇ ਕੌਮ ਦੇ ਵਾਸਤੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ ਕੋਈ ਆਪ ਦੀ ਨਿੱਜੀ ਲੜਾਈ ਨਹੀਂ ਸੀ ਕੌਮ ਦੀਆਂ ਲੜਾਈਆਂ ਲੜਦਿਆਂ 32-32 ਸਾਲ ਹੋ ਗਏ ਜਿਹਨਾਂ ਚ ਬੈਠਿਆ ਨੂੰ ਜਿਨ੍ਹਾਂ ਨੂੰ ਪ੍ਰੋਲ ਵੀ ਕਈਆਂ ਨੂੰ ਨਹੀਂ ਮਿਲ ਰਹੀ ਉਹਨਾਂ ਦੀ ਲੜਾਈ ਲੜਨ ਵਾਸਤੇ ਰੋਕਾਂ ਲੱਗਦੀਆਂ ਨੇ ਉਹਨਾਂ ਦੀ ਲੜਾਈ ਜਿਹੜਾ ਲੜਦਾ ਉਹਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੜਦੀ ਹੈ ਉਹਨਾਂ ਦੀ ਲੜਾਈ ਜਿਹੜਾ ਕੋਈ ਲੜਦਾ ਉਹਦੇ ਰਾਹ ਦੇ ਵਿੱਚ ਅੜਚਨਾ ਤੇ ਰੋੜੇ ਪਾਏ ਜਾਂਦੇ ਨੇ ਉਹਨਾਂ ਨੂੰ ਠੰਕਾਇਆ ਜਾਂਦਾ ਹੈ ਤੇ ਦੂਜੇ ਪਾਸੇ ਸ਼ਰਾਬ ਦੇ ਘਟਾਗੇ ਦੇ ਵਿੱਚ ਜਿਹੜੇ ਦਿੱਲੀ ਦੇ ਲਾਦਾ ਜੀ ਜਦੋਂ ਉਹ ਫੜੇ ਜਾਂਦੇ ਆ ਤਾਂ ਸਾਰੇ ਜਾਣੇ ਭੁੱਖ ਹੜਤਾਲ ਤੇ ਤੇ ਅਣਛਣ ਤੇ ਕਈ ਜੰਤਰ ਮੰਤਰ ਤੇ ਬੈਠੇ ਐ ਕਈ ਸ਼ਹੀਦ ਆਜ਼ਮ ਭਗਤ ਸਿੰਘ ਦੇ ਖੜਕੜ ਕਲਾਮ ਬੈਠੇ ਐ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਾਕੀ ਲੋਕ ਬੈਠੇ ਆ ਇਹ ਪੰਜਾਬ ਦੀ ਸਰਕਾਰ ਦੀ ਐਂਟੀ ਸਿੱਖ ਮਾਨਸਿਕਤਾ ਐਂਟੀ ਸਿੱਖ ਮਾਈਂਡਸੈਟ ਇਹ ਸਾਹਮਣੇ ਆਉਂਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਖਾਸ ਤੌਰ ਤੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਐ ਇਹ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦੇ ਜਦੋਂ ਵੀ ਇਹ ਲੀਡਰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਅੱਜ ਹੁਣ ਵੋਟਾਂ ਵਾਸਤੇ ਆਉਂਦੇ ਆ ਇਹਨਾਂ ਦਾ ਵੀ ਘਰਾਓ ਇਸੇ ਤਰ੍ਹਾਂ ਕੀਤਾ ਜਾਵੇ ਤੇ ਸਵਾਲ ਕੀਤੇ ਜਾਣ ਇਹਨਾਂ ਨੂੰ ਕਿ ਸਾਡੇ ਸਿੱਖਾਂ ਦੇ ਮਸਲਿਆਂ ਤੇ ਇਹ ਅੜਚਨਾ ਕਿਉਂ ਡਾਉਂਦੇ ਆ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਅਲਾਈਅੰਸ ਦੀ ਕੱਲ ਸੀ ਉਹਦੇ ਵਿੱਚ ਪਹਿਲੀ ਕੰਡੀਸ਼ਨ ਇਹ ਰੱਖੀ ਸੀ ਕਿ ਸਾਡੇ ਬੰਦੀ ਸਿੰਘ ਰਿਹਾ ਹੋਣ ਸਾਡੇ ਨੌਜਵਾਨ ਜਿਹੜੇ ਐਨਐਸਏ ਦੇ ਵਿੱਚ ਫੜੇ ਗਏ ਆ ਉਹਨਾਂ ਦੀ ਰਿਹਾਈ ਕੀਤੀ ਜਾਵੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਬੰਦ ਕੀਤੀ ਜਾਵੇ ਕਿਸਾਨੀ ਦੇ ਮਸਲਿਆਂ ਤੇ ਅਸੀਂ ਸਟੈਂਡ ਲੈਂਦਾ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮੰਨ ਸਕਦਾ ਹੈ ਇਹ ਸਮਝਣ ਦੀ ਲੋੜ ਹੈ ਤੇ ਸਬਕ ਸਿਖਾਉਣ ਦੀ ਲੋੜ ਹੈ ਇਹਨਾਂ ਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ